ਸੁਖਜਿੰਦਰ ਮੈਥ ਕਲਾਸਿਸ ਤੇ YouTube channel ਤੇ ਅੱਜ ਆਪਾਂ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਅੱਜ ਵਾਲੀ ਵੀਡੀਓ ਦੇ ਵਿੱਚ ਨਿਰਦੇਸ਼ ਅੰਕ ਅਤੇ ਜਿਮੈਤੀ ਦੇ ਟੌਪਿਕ ਨਾਲ ਰਿਲੇਟਡ, ਜਿਹਦੇ ਵਿੱਚੋਂ ਪੇਪਰ ਦੇ ਵਿੱਚ 2 ਨੰਬਰ ਦੇ ਸਵਾਲ ਆਉਂਦੇ ਨੇ, ਉਹਨਾਂ ਬਾਰੇ ਨਾਲ ਸੰਬੰਧਿਤ ਮੈਥਡ ਤੇ ਸਵਾਲ ਆਪਾਂ ਡਿਸਕਸ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਕਨਸੈਪਟ ਬਿਲਡ ਕਰਦੇ ਹਾਂ ਤੇ ਉਹਦੇ ਲਈ ਆਪਾਂ ਇਹਦੀ ਬੇਸਿਕ ਟਰਮੀਨੋਲੋਜੀ ਨੂੰ ਸਮਝਦੇ ਹਾਂ। ਤਾਂ ਇਹਦੇ ਵਿੱਚ ਮੇਨ ਦੋ ਫਾਰਮੂਲੇ ਨੇ ਇਸ ਪੂਰੇ ਚੈਪਟਰ ਦੇ ਵਿੱਚ। ਪਹਿਲਾ ਫਾਰਮੂਲਾ ਹੈ ਦੂਰੀ ਸੂਤਰ, ਜਿਹਨੂੰ ਆਪਾਂ ਡਿਸਟੈਂਸ ਫਾਰਮੂਲਾ ਕਹਿੰਦੇ ਆ। ਮੰਨ ਲਓ ਤੁਹਾਡੇ ਕੋਲ ਇੱਥੇ ਇੱਕ ਪੁਆਇੰਟ ਹੈ A, ਜਿਹਦੇ ਆਪਣੇ ਕੋਲੇ ਕੋਆਰਡੀਨੇਟ ਨਿਰਦੇਸ਼ ਅੰਕ ਨੇ x1 y1। ਇੱਕ ਪੁਆਇੰਟ ਹੈ B, ਜਿਸ ਦੇ ਕੋਆਰਡੀਨੇਟ ਹੈ x2 ਔਰ y2। ਤਾਂ ਇਹਨਾਂ ਵਿੱਚ ਆਪਾਂ ਡਿਸਟੈਂਸ ਪਤਾ ਕਰਨਾ ਹੈਗਾ, ਦੂਰੀ ਪਤਾ ਕਰਨੀ ਹੈ AB। ਤਾਂ ਉਹਦਾ ਫਾਰਮੂਲਾ ਹੈ x2 x1 ਦੀ ਪਾਵਰ 2 ਪਲੱਸ y2 y1 ਦੀ ਪਾਵਰ 2 ਦਾ ਵਰਗਮੂਲ। ਦੇਖੋ, ਇੱਥੇ x1 y1, x1 y1 ਤੁਸੀਂ A ਨੂੰ ਵੀ ਕਹਿ ਸਕਦੇ ਹੋ ਔਰ B ਨੂੰ ਵੀ ਕਹਿ ਸਕਦੇ ਹੋ, ਇਹਦੇ ਵਿੱਚ ਕੋਈ ਦਿੱਕਤ ਵਾਲੀ ਗੱਲ ਨਹੀਂ ਗੀ। x2 y2 ਵੀ, ਜੇ ਇੱਕ ਤੁਹਾਡੇ ਕੋਲ ਇੱਕ x1 y1 ਲਿਆ ਤਾਂ ਦੂਜਾ ਕੀ ਹੋ ਜਾਊਗਾ ਆਪਣਾ? x2 y2 ਹੋ ਜਾਊਗਾ। ਉਸ ਤੋਂ ਬਾਅਦ ਜਿਹੜਾ ਦੂਸਰਾ ਫਾਰਮੂਲਾ ਹੈ, ਉਹ ਹੈ ਸੈਕਸ਼ਨ ਫਾਰਮੂਲਾ। ਸੈਕਸ਼ਨ ਫਾਰਮੂਲੇ ਦੇ ਵਿੱਚ ਕੀ ਹੈ? ਮੰਨ ਲਓ ਤੁਹਾਡੇ ਕੋਲ ਇਹ ਪੁਆਇੰਟ ਹੈ A, ਇਹ ਪੁਆਇੰਟ ਹੈ B, ਇੱਥੇ ਕੋਈ ਪੁਆਇੰਟ ਮੰਨ ਲਓ ਆਪਣੇ ਕੋਲ ਹੈ P, R, ਮੰਨ ਲਓ ਇਹ ਪੁਆਇੰਟ ਹੈ Q। ਹੁਣ ਦੇਖੋ, ਜਿਹੜਾ P point ਹੈਗਾ, P point ਦੇ ਇੱਧਰਲੇ ਪਾਸੇ ਆਪਣੇ ਕੋਲੇ ਇੱਕ ਪਾਰਟ ਹੈਗਾ, ਇੱਧਰ ਆਪਣੇ ਕੋਲੇ ਕਿੰਨੇ ਹੋ ਗਏ? ਤਿੰਨ ਪਾਰਟ ਹੋ ਗਏ। ਮੀਨਜ਼ P point ਆ ਉਹ AB ਨੂੰ 1:3 ਦੇ ਵਿੱਚ ਡਿਵਾਈਡ ਕਰ ਰਿਹਾ। ਜਿਹੜਾ R ਹੈ, R ਦੇ ਇੱਧਰਲੇ ਪਾਸੇ ਆਪਣੇ ਕੋਲੇ ਖੱਬੇ ਪਾਸੇ ਦੋ ਭਾਗ ਹੋ ਗਏ ਤੇ ਸੱਜੇ ਪਾਸੇ ਵੀ ਇਹਦੇ ਦੋ ਭਾਗ ਹੋ ਗਏ। ਇਹਦਾ ਮਤਲਬ ਇਹ 2:2 ਦੇ ਵਿੱਚ ਵੰਡ ਰਿਹਾ। ਜੋ ਤੁਹਾਡੇ ਕੋਲੇ ਸੇਮ ਅਨੁਪਾਤ ਦੇ ਵਿੱਚ ਵੰਡ ਰਿਹਾ, ਇਹਨੂੰ ਆਪਾਂ ਕਹਿੰਦੇ ਹੈਗੇ ਮੱਧ ਬਿੰਦੂ। ਮੱਧ ਬਿੰਦੂ ਪਤਾ ਕਰਨ ਦਾ ਵੀ ਤੁਹਾਡੇ ਕੋਲ ਇੱਕ ਵੱਖਰਾ ਫਾਰਮੂਲਾ ਹੈਗਾ, ਉਹ ਵੀ ਆਪਾਂ ਇਹਦੇ ਵਿੱਚ ਡਿਸਕਸ ਕਰਾਂਗੇ।
ਉਸ ਤੋਂ ਬਾਅਦ ਹੈ ਤੁਹਾਡੇ ਕੋਲ ਜਿਹੜਾ Q point ਹੈ, ਉਹਦੇ ਤੁਹਾਡੇ ਕੋਲੇ ਜਿਹੜਾ ਹੈਗਾ ਖੱਬੇ ਪਾਸੇ ਤਿੰਨ ਭਾਗ ਹੈ, ਸੱਜੇ ਪਾਸੇ ਇੱਕ ਭਾਗ ਰਹਿ ਗਿਆ। ਹੁਣ ਜਦੋਂ ਤੁਸੀਂ P ਪਤਾ ਕਰਨਾ ਗਾ, ਤਾਂ ਤੁਸੀਂ ਕਹੋਗੇ ਵੀ ਉਹ P point ਹੈ ਜਿਹੜਾ, ਉਹ AB ਰੇਖਾ ਖੰਡ ਨੂੰ 1:3 ਦੇ ਵਿੱਚ ਵੰਡ ਰਿਹਾ ਹੈ। ਜਿਹੜਾ R point ਹੈਗਾ, ਉਹ ਉਹਦਾ ਮੱਧ ਬਿੰਦੂ ਹੈ ਅਤੇ ਜਿਹੜਾ Q ਪਤਾ ਕਰਨਾ ਗਾ, ਉਹ ਉਹਨੂੰ 3:1 ਦੇ ਵਿੱਚ ਵੰਡ ਰਿਹਾ ਹੈਗਾ। ਤਾਂ ਇਹ ਜਿਹੜਾ Q ਦੇ ਆਪਾਂ ਜਾਂ P ਦੇ, Q ਦੇ ਜਾਂ R ਦੇ ਜਿਹੜੇ ਨਿਰਦੇਸ਼ ਅੰਕ ਪਤਾ ਕਰਨ ਦਾ ਜਿਹੜਾ ਫਾਰਮੂਲਾ ਗਾ, ਉਹਨੂੰ ਆਪਾਂ ਕਹਿੰਦੇ ਹੈਗੇ ਸੈਕਸ਼ਨ ਫਾਰਮੂਲਾ। ਤਾਂ ਤੁਹਾਡੇ ਕੋਲ ਹੈ A x1 y1, B ਹੈ x2 y2। ਇੱਥੇ ਇੱਕ ਪੁਆਇੰਟ ਹੈ P x y, ਜਿਹੜਾ ਇਹਨੂੰ m n ਦੇ ਅਨੁਪਾਤ ਵਿੱਚ ਵੰਡ ਰਿਹਾ। ਉਹਦੇ ਇੱਕ ਪਾਸੇ m ਭਾਗ ਹੈ, ਇੱਕ ਪਾਸੇ n ਭਾਗ ਹੈ। ਤਾਂ ਹੁਣ ਜਿਹੜਾ x ਪਤਾ ਕਰਨ ਦਾ ਫਾਰਮੂਲਾ ਹੈਗਾ, ਉਹ ਹੈ mx2 nx1 ਬਟੇ m plus n, ਔਰ y ਹੈ m by 2 plus n by 1 ਬਟੇ m plus n ਹੈ। ਉਸ ਤੋਂ ਬਾਅਦ ਜੇ ਆਪਾਂ ਇੱਥੇ ਮਿਡ ਪੁਆਇੰਟ ਫਾਰਮੂਲਾ ਕੱਢਣਾ ਹੋਵੇ, ਮਿਡ ਪੁਆਇੰਟ ਜਾਂ ਜਿਹਨੂੰ ਮੱਧ ਬਿੰਦੂ ਕਹਿੰਦੇ ਹੈਗੇ, ਮੱਧ ਬਿੰਦੂ, ਤਾਂ ਉਹਦਾ ਫਾਰਮੂਲਾ ਹੈ x1 plus x2 ਬਟੇ 2 y1 plus y2 ਬਟੇ 2। ਉਸ ਤੋਂ ਬਾਅਦ ਇੱਕ ਇਹਦੇ ਵਿੱਚ ਪੁਆਇੰਟ ਹੈ P ਤੁਹਾਡੇ ਕੋਲ x y, ਇਹਦੇ ਨਾਲ ਸੰਬੰਧਿਤ ਤੁਹਾਨੂੰ ਸਵਾਲ ਬਣਦੇ ਆ ਤਿੰਨ। ਤੁਹਾਨੂੰ ਕਹਤਾ ਵੀ ਇਸ ਪੁਆਇੰਟ ਦੀ x ਧੁਰੇ ਤੋਂ ਦੂਰੀ ਪੁੱਛਿਆ ਜਾ ਸਕਦਾ ਤੁਹਾਨੂੰ। ਜਦੋਂ x ਧੁਰੇ ਤੋਂ ਦੂਰੀ ਕਿਹਾਗਾ, ਤਾਂ ਤੁਸੀਂ y ਵਾਲਾ ਪੁਆਇੰਟ ਲੈ ਲੈਣਾ ਗਾ। ਜਦੋਂ y ਧੁਰੇ ਤੋਂ ਦੂਰੀ ਕਿਹਾਗਾ, ਤਾਂ ਤੁਸੀਂ x ਵਾਲਾ ਲਿਖ ਲੈਣਾ ਗਾ। ਜੋ ਤੁਹਾਨੂੰ ਮੂਲ ਬਿੰਦੂ ਤੋਂ ਦੂਰੀ ਕਿਹਾਗਾ, ਤਾਂ ਤੁਸੀਂ ਇਹਨਾਂ ਦਾ ਵਰਗ ਕਰਕੇ ਜੋੜ ਦੇਣਾ ਅਤੇ ਉਹਦਾ ਵਰਗਮੂਲ ਕਰ ਦੇਣਾ, ਫਿਰ ਤੁਹਾਡਾ ਇਹ ਆਨਸਰ ਆ ਜਾਣਾਗਾ। ਇੱਕ ਗੱਲ ਦਾ ਧਿਆਨ ਰੱਖਣਾਗਾ, ਇਹ ਤੁਹਾਡੇ ਕੋਲ ਕੀ ਹੋਣਾ ਚਾਹੀਦਾ? ਹਮੇਸ਼ਾ ਪੋਜ਼ੀਟਿਵ ਹੋਣਾ ਚਾਹੀਦਾ। ਜੇ ਤੁਹਾਡੇ ਕੋਲ ਇਹ ਨੈਗੇਟਿਵ ਦਿੱਤਾ ਹੋਏਗਾ, ਤਾਂ ਫਿਰ ਵੀ ਤੁਸੀਂ ਉਹਨੂੰ ਪੋਜ਼ੀਟਿਵ ਹੀ ਲੈਣਾਗਾ, ਨੈਗੇਟਿਵ ਨਹੀਂ ਰੱਖਣਾ, ਕਿਉਂਕਿ ਦੂਰੀ ਹੈ ਜਿਹੜੀ ਉਹ ਹਮੇਸ਼ਾ ਆਪਣੇ ਕੋਲ ਕੀ ਹੁੰਦੀ ਹੈਗੀ? ਪੋਜ਼ੀਟਿਵ ਹੁੰਦੀ ਹੈਗੀ, ਕਦੇ ਵੀ ਨੈਗੇਟਿਵ ਨਹੀਂ ਹੁੰਦੀ ਗੀ। ਤਾਂ ਇਸ ਤਰੀਕੇ ਨਾਲ ਇਹ ਇਹਨਾਂ ਨਾਲ ਸੰਬੰਧਿਤ ਜਿਹੜੇ ਹੈਗੇ ਤੁਹਾਡੇ ਇਹ ਸਵਾਲ MCQ ਬਣਨੇ ਹੈਗੇ। ਤਾਂ ਦੇਖੋ, ਆਪਾਂ ਪ੍ਰੈਕਟਿਸ ਕਰਦੇ ਹੈਗੇ ਉਹਨਾਂ ਦੀ, ਤਾਂ ਤੁਹਾਨੂੰ ਪਤਾ ਲੱਗ ਜਾਣਾਗਾ। ਨਾਲੇ ਬਿੰਦੂ A, B ਅਤੇ 0 0 ਵਿੱਚ ਦੂਰੀ ਕਿਹਾਗਾ। ਜੋ ਤੁਹਾਨੂੰ ਦੂਰੀ ਫਾਈਂਡ ਪਤਾ ਕਰਨ ਦਾ ਫਾਰਮੂਲਾ ਤਾਂ ਕਿਹਾਗਾ, ਤੁਹਾਨੂੰ ਮੈਂ ਇੱਕ ਸੌਖਾ ਟ੍ਰਿਕ ਦੱਸ ਦਾਂਗਾ। ਮੰਨ ਲਓ ਤੁਹਾਡੇ ਕੋਲ ਹੈ 2 -3 4 2, ਇਹਨਾਂ ਵਿੱਚ ਤੁਹਾਨੂੰ ਦੂਰੀ ਪਤਾ ਕਰਨ ਨੂੰ ਕਹਤਾ A B, ਤਾਂ ਤੁਸੀਂ ਧਿਆਨ ਰੱਖਣਾ ਇਹ ਵਾਲੇ ਤੁਹਾਡੇ ਕੋਲੇ X ਵਾਲੇ ਹੈਗੇ। ਜੇ X ਵਾਲੇ ਤੁਹਾਡੇ ਕੋਲੇ ਸੇਮ ਸਾਈਨ ਆ ਗਏ, ਦੋਨੋਂ ਕੀ ਹੋ ਗਏ?
ਸੇਮ ਸਾਈਨ ਹੋ ਗਏ, ਤਾਂ ਤੁਸੀਂ ਇੱਕ ਵਾਰ ਵੱਡੇ ਚੋਂ ਛੋਟਾ ਘਟਾ ਦਿਓ। ਕਿੰਨਾ ਹੋ ਗਿਆ? ਜਿਵੇਂ ਇੱਥੇ ਦੋਨੋਂ ਸੇਮ ਸਾਈਨ ਆ, ਜੋੜਦੇ ਆ, 4 ਚੋਂ 2 ਕੱਢੋ 2, ਉਹਦਾ ਵਰਗ ਕਰ ਦਿਓ। ਪਲੱਸ ਜੇ ਤੁਹਾਡੇ ਕੋਲੇ ਆਪੋਜ਼ਿਟ ਸਾਈਨ ਆ ਗਿਆ, ਜਿਵੇਂ ਇੱਥੇ ਹੈਗਾ, ਜੇ ਤੁਹਾਡੇ ਕੋਲੇ ਉਲਟ ਸਾਈਨ ਹਨ ਤਾਂ ਤੁਸੀਂ ਉਹਨੂੰ ਜੋੜ ਦੇਣਾਗਾ, ਜੇ ਸੇਮ ਸਾਈਨ ਆ ਤਾਂ ਘਟਾ ਦੇਣਾਗਾ। ਤਾਂ ਹੁਣ ਦੇਖੋ, ਇੱਥੇ 3 ਘਟਾਓ ਦਾਗਾ ਤੇ 2 ਜੋੜਦਾਗਾ। ਤੁਸੀਂ ਇੱਥੇ ਇਹਨਾਂ ਨੂੰ ਜੋੜ ਦਿਓ, 3 ਤੇ 2 5, 5 ਦਾ ਵਰਗ ਕਿੰਨਾ ਹੋ ਗਿਆ? 25। ਤਾਂ ਇੱਥੇ 2 ਦਾ ਵਰਗ 4 ਤੇ 5 ਦਾ 25, ਤਾਂ ਟੋਟਲ ਕਿੰਨਾ ਹੋ ਗਿਆ ਆਪਣੇ ਕੋਲ? ਇਹ 29 ਹੋ ਗਿਆ। ਠੀਕ ਇਸ ਤਰੀਕੇ ਹੁਣ A ਦੇ ਵਿੱਚੋਂ 0 ਕੱਢੋਗੇ, A ਦਾ ਵਰਗ ਆ ਗਿਆ, ਪਲੱਸ B ਦੇ ਵਿੱਚੋਂ 0 ਕੱਢੋਗੇ, B ਦਾ ਵਰਗ ਹੋ ਗਿਆ। ਤਾਂ ਤੁਹਾਡਾ ਆਨਸਰ ਕੀ ਬਣ ਗਿਆ? ਇਹ C ਬਣ ਗਿਆ। ਤਾਂ ਇਸ ਤਰੀਕੇ ਨਾਲ ਤੁਸੀਂ ਬੜਾ ਸ਼ਾਰਟਲੀ ਇਹਦਾ ਆਨਸਰ ਫਾਈਂਡ ਕਰ ਸਕਦੇ ਹੋ। ਬਿੰਦੂ -3 0 ਦੀ ਮੂਲ ਬਿੰਦੂ ਤੋਂ, ਦੇਖੋ ਮੂਲ ਬਿੰਦੂ ਤੋਂ ਦੂਰੀ ਕਿਹਾਗਾ, ਜਦੋਂ ਮੂਲ ਬਿੰਦੂ ਤੋਂ ਦੂਰੀ ਕਿਹਾਗਾ ਤਾਂ ਤੁਸੀਂ ਕਰਨਾ ਹੁੰਦਾਗਾ ਇਹਦਾ ਵਰਗ ਕਰ ਦਿਓ, x ਵਾਲੇ ਦਾ ਵਰਗ ਕਰ ਦਿਓ, -3 ਦਾ ਵਰਗ 9, 0 ਦਾ ਵਰਗ 0, ਉਹਦਾ ਵਰਗਮੂਲ 9 ਦਾ ਵਰਗਮੂਲ ਕਿੰਨਾ ਹੋ ਗਿਆ? 3। ਇਹ ਤੁਹਾਡਾ ਕੀ ਹੋ ਗਿਆ? ਆਨਸਰ ਆ ਗਿਆ। ਉਸ ਤੋਂ ਬਾਅਦ ਬਿੰਦੂ 5 -2 ਦੀ ਮੂਲ ਬਿੰਦੂ ਤੋਂ ਦੂਰੀ, ਜਦੋਂ ਮੂਲ ਬਿੰਦੂ ਦੂਰੀ ਕਿਹਾ, ਜੋ x ਵਾਲਾ ਤੇ y ਵਾਲਾ ਉਹਨਾਂ ਦਾ ਵਰਗ ਕਰਕੇ ਜੋੜ ਦਿਓ। 5 ਦਾ 25 ਹੋ ਗਿਆ, 12 ਦਾ 100, -12 ਦਾ 144 ਹੋ ਗਿਆ, ਤਾਂ 169 ਦਾ ਵਰਗਮੂਲ ਆਪਣੇ ਕੋਲੇ 13 ਆ ਗਿਆ। ਤਾਂ ਤੁਹਾਡੇ ਕੋਲ ਇਹ ਇਹਦਾ ਆਨਸਰ ਹੋ ਗਿਆ। ਬਿੰਦੂ 0 5 ਅਤੇ -5 ਵਿੱਚ ਦੂਰੀ ਪਤਾ ਕਰੋ। ਦੇਖੋ ਇਹ 0 ਹੈ, ਇਹ -5 ਹੈ, ਤੇ ਇਹਨੂੰ ਘਟਾਵਾਂਗੇ, 5 ਚੋਂ 0 ਕੱਢੀ 0, 5 ਚੋਂ 0 ਕੱਢੇ 5 ਆ ਗਿਆ, 5 ਦਾ ਵਰਗ ਕਿੰਨਾ ਆ ਗਿਆ? 25। ਅਗਲਾ ਵੀ ਤੁਹਾਡੇ ਕੋਲੇ 5 ਚੋਂ 0 ਕੱਢਾਂਗੇ, 5 ਦਾ ਵਰਗਮੂਲ 25, 25 ਤੇ 25 50 ਹੋ ਗਏ। ਤਾਂ ਇਹਨੂੰ ਲਿਖਾਂਗੇ ਆਪਾਂ 5 ਗੁਣਾ 5 ਗੁਣਾ 2, ਤਾਂ 2 ਦੇ ਵਿੱਚੋਂ ਇੱਕ ਬਾਹਰ ਆ ਗਿਆ, 5 ਵਰਗਮੂਲ 2 ਤੁਹਾਡਾ ਆਨਸਰ ਆ ਗਿਆ। ਇਹਦਾ ਆਪਸ਼ਨ ਬੀ ਆਨਸਰ ਆ ਗਿਆ। ਹੁਣ ਦੇਖੋ ਉਹ ਟ੍ਰਿਕ ਵਾਲਾ ਕੁਐਸਚਨ ਆ ਗਿਆ। ਬਿੰਦੂ P 2 3 ਦੀ x ਧੁਰੇ ਤੋਂ, ਜਦੋਂ x ਧੁਰੇ ਤੋਂ ਕਿਹਾ ਤਾਂ y ਵਾਲਾ ਆਨਸਰ ਆ ਜਾਣਾਗਾ, ਤੁਹਾਡਾ ਆਨਸਰ 3 ਆ ਗਿਆ। ਬਿੰਦੂ 0 -5 ਦੀ ਮੂਲ ਬਿੰਦੂ ਤੋਂ ਦੂਰੀ ਕਿਹਾਗਾ, ਮੂਲ ਬਿੰਦੂ ਤੋਂ ਦੂਰੀ ਕਿਹਾ ਤਾਂ ਇਹਦਾ ਵਰਗ ਕਰ ਦਿਓ ਤੇ ਇਹਦਾ ਵਰਗ ਕਰ ਦਿਓ। 0 ਦਾ ਵਰਗ 0, -5 ਦਾ ਵਰਗ 25, 25 ਦਾ ਵਰਗਮੂਲ ਕਿੰਨਾ ਆ ਗਿਆ ਆਪਣੇ ਕੋਲੇ? 5 ਆ ਗਿਆ। ਤਾਂ ਤੁਹਾਡਾ ਆਨਸਰ ਕੀ ਹੋ ਗਿਆ? ਇਹ 5 ਆਨਸਰ ਆ ਗਿਆ। ਉਸ ਤੋਂ ਨੈਕਸਟ ਆਪਾਂ ਅਗਲੀ ਸਲਾਈਡ ਤੇ ਚੱਲਦੇ ਹਾਂ। 3। ਨੈਕਸਟ ਹੈ ਬਿੰਦੂ 0 -5 ਦੀ ਮੂਲ ਬਿੰਦੂ ਤੋਂ ਦੂਰੀ, ਇਹ ਆਪਾਂ ਪਤਾ ਕਰ ਹੀ ਲਿਆ, 5 ਆ ਗਈ। ਬਿੰਦੂ 1 2 ਤੇ 3 4 ਨੂੰ ਮਿਲਾਉਣ ਵਾਲੇ ਰੇਖਾ ਖੰਡ ਦੇ ਮੱਧ ਬਿੰਦੂ, ਜਦੋਂ ਮੱਧ ਬਿੰਦੂ ਕਿਹਾਗਾ ਤਾਂ ਜਿਹੜੇ x ਵਾਲੇ ਆ ਇਹਨਾਂ ਨੂੰ ਦੋਨਾਂ ਨੂੰ ਜੋੜ ਕੇ 2 ਤੇ ਵੰਡ ਦਿਓ ਤੇ y ਵਾਲਿਆਂ ਨੂੰ ਦੋਨਾਂ ਨੂੰ ਜੋੜ ਕੇ 2 ਤੇ ਵੰਡ ਦਿਓ। 3 ਤੇ 1 4, 4 ਬਟੇ 2 2 ਆ ਗਿਆ ਤੇ 2 ਆ ਗਿਆ, 4 ਤੇ 2 6 ਬਟਾ 2 3 ਆ ਗਿਆ। ਤਾਂ ਤੁਹਾਡਾ ਆਨਸਰ ਕੀ ਆ ਗਿਆ? 2 3, ਇਹ ਵਾਲਾ ਆਨਸਰ ਆ ਗਿਆ। ਹੁਣ ਇਹਦੇ ਵੀ ਮੱਧ ਬਿੰਦੂ ਕਿਹਾਗਾ। ਹੁਣ -5 ਤੇ 7 ਆ ਗਿਆ, -5 ਤੇ 7 ਨੂੰ ਜੋੜਾਂਗੇ 2, 2 ਬਟੇ 2 1 ਆ ਗਿਆ। 4 ਤੇ 4 ਤੇ 8 ਨੂੰ ਜੋੜਾਂਗੇ 12, 12 ਬਟੇ 2 6 ਆ ਗਿਆ, ਤਾਂ 1 ਤੇ 6 ਤੁਹਾਡਾ ਇਹਦਾ ਆਨਸਰ ਆ ਗਿਆ। ਬਿੰਦੂ ਇਹਦਾ ਵੀ ਰੇਖਾਖੰਡ ਦੇ ਮੱਧ ਬਿੰਦੂ ਕਿਹਾ, ਜਦੋਂ ਮੱਧ ਬਿੰਦੂ ਕਿਹਾ ਤਾਂ x ਵਾਲੇ ਜੋੜ ਦਿਓ, ਉਹਨੂੰ 2 ਤੇ ਭਾਗ ਕਰ ਦਿਓ, y ਵਾਲੇ ਜੋੜ ਦਿਓ, ਉਹਨਾਂ ਨੂੰ 2 ਤੇ ਭਾਗ ਕਰ ਦਿਓ। -2 ਤੇ -6 -8 ਬਟੇ 2 -4 ਆ ਗਿਆ ਤੁਹਾਡਾ -4, ਇਹ ਵੀ ਆਨਸਰ ਨਹੀਂ ਹੈਗਾ ਗਾ, ਤਾਂ ਇਹ ਵੀ ਆਨਸਰ ਨਹੀਂ ਹੈਗਾ ਗਾ। ਉਸ ਤੋਂ ਬਾਅਦ 8 ਜੋੜਦੇ ਆ, 4 ਘਟਾਉਂਦੇ ਆ, 8 ਚੋਂ 4 ਘਟੇ 4, 4 ਬਟੇ 2 2 ਆ ਗਿਆ, ਤਾਂ ਤੁਹਾਡੇ ਕੋਲੇ ਆਨਸਰ ਬਣ ਗਿਆ -4 ਤੇ 2, ਇਹ ਵਾਲਾ ਆਨਸਰ ਆ ਗਿਆ। ਬਿੰਦੂ A0 ਅਤੇ 0B ਵਿਚਲੀ ਦੂਰੀ, ਹੁਣ A ਦੇ ਵਿੱਚੋਂ 0 ਘਟਾਵਾਂਗੇ A, A ਦਾ ਵਰਗਮੂਲ A ਹੋ ਗਿਆ, B ਦੇ ਵਿੱਚੋਂ 0 ਘਟਾਵਾਂਗੇ B, B ਦਾ ਵਰਗ B ਦੀ 2 ਹੋ ਗਿਆ, ਤਾਂ A ਦੀ 2 ਪਲੱਸ B ਦੀ 2 ਤੁਹਾਡਾ ਇਹ ਆਨਸਰ ਹੋ ਗਿਆ। ਜੇ ਚੱਕਰ ਦੇ ਵਿਆਸ ਦੇ ਸਿਰਿਆਂ ਦੇ ਮੱਧ ਬਿੰਦੂ ਇਹ ਦੇ ਇੱਥੇ, ਤਾਂ ਚੱਕਰ ਦੇ ਕੇਂਦਰ, ਚੱਕਰ ਦਾ ਕੇਂਦਰ ਕੀ ਹੁੰਦਾ? ਮੱਧ ਬਿੰਦੂ ਹੁੰਦਾ ਗਾ, ਤਾਂ ਮੱਧ ਬਿੰਦੂ ਦੇ ਵਿੱਚ x ਵਾਲੇ ਦੋਨੇ ਜੋੜ ਕੇ 2 ਤੇ ਭਾਗ ਕਰ ਦਿਓ। 4 ਤੇ -2 ਨੂੰ ਜੋੜਾਂਗੇ 2, 2 ਬਟੇ 2 1 ਆ ਗਿਆ। -5 ਤੇ 1 ਨੂੰ ਜੋੜਾਂਗੇ -4 ਬਟੇ 2 -2 ਆ ਗਿਆ, 1 ਤੇ -2 ਤੁਹਾਡਾ ਆਨਸਰ ਆ ਗਿਆ। X ਧੁਰਾ 5 4 2 -3 ਨੂੰ ਜੋੜਨ ਵਾਲੀ ਰੇਖਾ ਨੂੰ ਕਿਸ ਅਨੁਪਾਤ ਵਿੱਚ, ਜਦੋਂ ਅਨੁਪਾਤ ਪੁੱਛਿਆ ਤੁਹਾਨੂੰ, ਦੇਖੋ ਆਪਣੇ ਕੋਲੇ A ਹੈ 5 4, B ਹੈ 2 -3, X ਧੁਰਾ ਕਿਹਾ ਹੈਗਾ, X ਧੁਰੇ ਦੇ ਉੱਪਰ y ਕੀ ਹੁੰਦਾ ਆਪਣੇ ਕੋਲੇ 0, ਤਾਂ y ਵਾਲਾ ਤੁਸੀਂ ਪਤਾ ਕਰ ਲਓ, ਆਪਾਂ ਕਹਾਂਗੇ ਉਹਨੂੰ k ਅਨੁਪਾਤ 1 ਦੇ ਵਿੱਚ ਵੰਡਦਾ ਹੈਗਾ। ਤਾਂ ਤੁਸੀਂ ਜਿਹੜਾ ਇੱਧਰਲਾ k ਹੈਗਾ, ਜੇ y ਦਾ ਮੁੱਲ ਕੱਢਣਾ ਤਾਂ k ਨੂੰ ਇੱਧਰਲੇ y ਨਾਲ ਗੁਣਾ ਕਰ ਦਿਓ, ਇੱਧਰਲੇ ਨੂੰ ਇਹਦੇ ਨਾਲ ਕਰਨਾ ਹੁੰਦਾ, ਉਲਟ ਪਾਸੇ ਵਾਲੇ ਨਾਲ ਕਰਨਾ ਹੁੰਦਾ, ਇਹਨੂੰ ਤੁਸੀਂ 4 ਨਾਲ ਗੁਣਾ ਕਰੋ। ਇਹ ਕਿੰਨਾ ਹੋ ਗਿਆ? ਮਾਈਨਸ ਦੇ 3k plus ਦੇ ਕਿੰਨਾ ਹੋ ਗਿਆ ਆਪਣੇ ਕੋਲੇ 4 ਇਕਮ 4 ਬਟੇ k plus 1 ਹੋ ਗਿਆ। ਤਾਂ y ਦਾ ਮੁੱਲ ਕਿੰਨਾ ਆਪਣੇ ਕੋਲੇ 0 ਆ, ਇਹਨੂੰ ਇੱਧਰ ਜਾ ਕੇ 0 ਹੋ ਗਿਆ। -3k plus 4 ਕਿੰਨਾ ਹੋ ਗਿਆ? 0 ਹੋ ਗਿਆ। -3k ਬਰਾਬਰ -4 ਹੋ ਗਿਆ ਤੇ k ਕਿੰਨਾ ਹੋ ਗਿਆ? 4 ਬਟੇ 3, 4 ਅਨੁਪਾਤ 3 ਤੁਹਾਡਾ ਆਨਸਰ ਆ ਗਿਆ। ਇਹ ਆਨਸਰ ਹੋ ਗਿਆ D ਹੋ ਗਿਆ। ਉਸ ਤੋਂ ਬਾਅਦ ਚੌਥਾ, ਸੌਰੀ, ਆਪਣੇ ਕੋਲ ਹੈ ਅੱਗੇ ਸਹੀ ਜਾਂ ਗਲਤ ਆ ਗਿਆ, True False. X ਧੁਰੇ ਤੇ ਕਿਸੇ ਬਿੰਦੂ ਦੇ ਨਿਰਦੇਸ਼ ਅੰਕ x3 ਹੁੰਦੇ ਹਨ। X ਧੁਰੇ ਦੇ ਉੱਪਰ y ਦਾ ਮੁੱਲ ਕੀ ਹੁੰਦਾ ਗਾ? 0 ਹੁੰਦਾ ਗਾ, ਇਸ ਕਰਕੇ y 0 ਨਹੀਂ ਹੈਗੀ, ਇਸ ਕਰਕੇ ਤੁਹਾਡਾ ਕੀ ਹੋ ਗਿਆ? ਗਲਤ ਹੋ ਗਿਆ। Y ਧੁਰੇ ਤੇ ਕਿਸੇ ਬਿੰਦੂ ਦੇ ਨਿਰਦੇਸ਼, y ਧੁਰੇ ਦੇ ਉੱਪਰ x 0 ਹੁੰਦਾ ਗਾ, ਇਹ ਸਹੀ ਹੈਗਾ। ਕੋਈ ਬਿੰਦੂ P 2 0 x ਧੁਰੇ ਤੇ ਸਥਿਤ ਹੈ, x ਧੁਰੇ ਤੇ ਕਿਹਾ ਗਾ ਤਾਂ y 0 ਹੋਣਾ ਚਾਹੀਦਾ, ਉਹ ਹੈਗਾ ਗਾ, ਸਹੀ ਹੈਗਾ, ਆਨਸਰ ਟਰੂ ਹੋ ਗਿਆ। ਬਿੰਦੂ 2 3 -6 -4 ਨੂੰ ਮਿਲਾਉਣ ਰੇਖਾਖੰਡ ਦੇ ਮੱਧ ਬਿੰਦੂ, ਮੱਧ ਬਿੰਦੂ ਕਿਹਾ 2 -6 ਤੇ 2, ਇਹ ਕਿੰਨਾ ਹੋ ਗਿਆ? -4 ਬਟੇ 2 -2 ਹੋ ਗਿਆ। 3 ਤੇ -4 ਇਹ ਸਹੀ ਨਹੀਂ ਬਣ ਰਿਹਾ, ਇਸ ਕਰਕੇ ਕੀ ਹੋ ਗਿਆ? ਗਲਤ ਹੋ ਗਿਆ। ਜੇਕਰ ਦੋ ਬਿੰਦੂ ਇੱਕੋ ਲੇਟਵੀਂ ਰੇਖਾ x ਧੁਰੇ ਤੇ ਸਥਿਤ ਹੋਣ ਤਾਂ ਉਹਨਾਂ ਦੇ y ਨਿਰਦੇਸ਼ ਅੰਕ ਲਾਜ਼ਮੀ ਬਰਾਬਰ ਹੋਣਗੇ। ਦੇਖੋ ਜੇ ਤੁਹਾਡੇ ਕੋਲੇ x ਧੁਰੇ ਦੇ ਉੱਪਰ ਹੈ, ਇੱਥੇ ਵੀ 0 ਹੋਊਗਾ y ਧੁਰਾ, ਇੱਥੇ ਵੀ 0 ਹੋਊਗਾ, ਤਾਂ y ਵਾਲੇ ਕੀ ਹੋਣਗੇ? ਬਰਾਬਰ ਹੋਣਗੇ, ਇਹ ਸਹੀ ਹੈ।
ਉਸ ਬਿੰਦੂ ਦੇ ਨਿਰਦੇਸ਼ ਅੰਕ 4 5 ਹਨ ਜੋ ਬਿੰਦੂ ਦਿਸ ਅਤੇ ਦਿਸ ਨੂੰ ਵਾਲੇ ਰੇਖਾ ਖੰਡ ਨੂੰ 3 1 ਅਨੁਪਾਤ 1, ਜਦੋਂ ਦੇਖੋ ਸੇਮ ਅਨੁਪਾਤ ਵਿੱਚ ਬਣਦਾ ਹੈਗਾ, ਭਾਵੇਂ ਉਹ 1 ਅਨੁਪਾਤ 1 ਚ ਵੰਡੇ, 2 ਅਨੁਪਾਤ 2 ਚ ਵੰਡੇ, 3 ਅਨੁਪਾਤ 3 ਚ ਵੰਡੇ, ਜਦੋਂ ਸੇਮ ਅਨੁਪਾਤ ਵਿੱਚ ਆ ਗਿਆ ਉਹ ਕੀ ਹੁੰਦਾ ਹੈਗਾ? ਮੱਧ ਬਿੰਦੂ ਹੁੰਦਾ ਹੈਗਾ। ਤਾਂ ਹੁਣ ਦੇਖੋ ਕਿ ਇਹਦੇ ਮੱਧ ਬਿੰਦੂ ਬਣਦੇ ਹੈਗੇ। ਦੇਖੋ, ਮੱਧ ਬਿੰਦੂ ਵਿੱਚ x ਤੇ x ਨੂੰ ਜੋੜ ਦਿਓ, y ਤੇ y ਨੂੰ ਜੋੜ ਕੇ 2 ਤੇ ਭਾਗ ਕਰਨਾ ਹੁੰਦਾ। 5 ਤੇ 3 8 ਬਟੇ 2 4 ਆ ਗਿਆ, 4 ਤੇ 6 10, 10 ਬਟੇ 2 5 ਆ ਗਿਆ। ਤਾਂ ਤੁਹਾਡੇ ਕੋਲੇ ਕਿੰਨਾ ਆ ਗਿਆ? 4 5। ਇਹ ਆਨਸਰ ਸਹੀ ਹੈ। ਬਿੰਦੂ A B ਅਤੇ C D ਨੂੰ ਮਿਲਾਉਣ ਵਾਲੇ ਰੇਖਾ ਖੰਡ ਦੇ ਮੱਧ ਬਿੰਦੂ, ਮੱਧ ਬਿੰਦੂ x ਵਾਲਾ ਜੋੜ ਕੇ 2 ਤੇ ਭਾਗ ਕਰਨਾ ਹੁੰਦਾ ਗਾ, A plus C ਬਟਾ 2 ਗਲਤ ਹੈਗਾ। ਦੂਰੀ ਸੂਤਰ ਇਹ ਪਤਾ ਕਰਨ ਲਈ ਵਰਤਿਆ ਜਾਂਦਾ ਹੈ ਕਿ ਕੀ ਤਿੰਨ ਬਿੰਦੂ ਸਮਰੇਖੀ ਹਨ। ਹਾਂ, ਜਦੋਂ ਤੁਹਾਡੇ ਕੋਲੇ ਸਮਰੇਖੀ ਹੋਣ ਤਾਂ ਮੰਨ ਲਓ A, B ਤੇ C ਤਿੰਨ ਬਿੰਦੂ ਸਮਰੇਖੀ ਹੈ, ਤਾਂ ਤੁਹਾਡੇ ਕੋਲੇ A B ਦੇ ਵਿੱਚ ਦੂਰੀ ਪਲੱਸ B C ਦੇ ਵਿੱਚ ਦੂਰੀ ਜੋੜ ਕਰ ਦਾਂਗੇ, ਇਹ A C ਦੇ ਵਿੱਚ ਦੂਰੀ ਦੇ ਬਰਾਬਰ ਹੋਊ। ਜੇ ਤਾਂ ਇਹ ਸਹੀ ਆ ਗਿਆ ਤਾਂ ਆਪਣੇ ਕੋਲ ਸਮਰੇਖੀ ਹੋਣਗੇ, ਨਹੀਂ ਨਹੀਂ ਹੋਣਗੇ। ਇਸ ਕਰਕੇ ਦੂਰੀ ਸੂਤਰ ਨੂੰ ਆਪਾਂ ਸਮਰੇਖੀ ਲਈ ਵਰਤ ਸਕਦੇ ਹਾਂ। ਇਹ ਕੀ ਹੋ ਗਿਆ? True ਹੋ ਗਿਆ। ਬਿੰਦੂ 2 3 ਅਤੇ 2 3 ਵਿਚਕਾਰ ਦੂਰੀ 6 ਹੈ। ਦੇਖੋ, ਜਦੋਂ ਆਪਾਂ ਦੂਰੀ ਕੱਢਣੀ ਹੈ, ਮੈਂ ਤੁਹਾਨੂੰ ਦੱਸਿਆ ਹੋਇਆਗਾ ਵੀ ਜੇ ਦੋਨੋਂ ਜੋੜਦੇ ਹੋਣ ਤਾਂ ਤੁਸੀਂ ਕੀ ਕਰ ਦੇਣਾਗਾ? ਘਟਾਓ ਕਰ ਦੇਣਾ। 2 ਜੋੜਦੇ ਆ, ਇੱਥੇ ਵੀ 2 ਜੋੜਦੇ ਆ, ਘਟਾਓ ਕਰਾਂਗੇ 0 ਆ ਗਿਆ, 0 ਦਾ ਵਰਗ 0 ਹੋ ਗਿਆ। 3 ਜੋੜਦਾ ਗਾ, 3 ਘਟਾ, ਇੱਥੇ 3 ਜੋੜਦਾ, 3 ਘਟਾਓ ਦਾ, ਜੇ ਉਲਟ ਸਾਈਨ ਦਾ ਜੋੜ ਦੋ, 3 3 6, 6 ਦਾ ਵਰਗ ਕਿੰਨਾ ਹੋ ਗਿਆ? 36, 36 ਦਾ ਵਰਗਮੂਲ 6 ਆ ਗਿਆ। ਇਹਨਾਂ ਨੇ ਵੀ 6 ਹੀ ਕਿਹਾ ਹੈਗਾ, ਤਾਂ ਆਨਸਰ ਕੀ ਆ ਗਿਆ ਆਪਣਾ? True ਹੈ। ਉਸ ਤੋਂ ਬਾਅਦ ਆਪਾਂ ਨੈਕਸਟ ਸਲਾਈਡ ਤੇ ਚੱਲਦੇ ਹਾਂ, ਪੰਜਵੀਂ ਤੇ। ਇਹਦੇ ਵਿੱਚ ਆ ਗਈਆਂ ਆਪਣੇ ਖਾਲੀ ਥਾਵਾਂ। ਬਿੰਦੂਆਂ x1 y1 ਤੇ x2 y2 ਨੂੰ ਮਿਲਾਉਣ ਵਾਲੇ ਰੇਖਾਖੰਡ ਦੇ ਮੱਧ ਬਿੰਦੂ ਦੇ ਨਿਰਦੇਸ਼ ਅੰਕ, ਮੱਧ ਬਿੰਦੂ ਦੇ ਨਿਰਦੇਸ਼ ਅੰਕ ਦੋਨੇ x ਵਾਲੇ ਜੋੜ ਕੇ ਬਟੇ 2 ਕਰ ਦਿੰਦੇ ਆ, y ਵਾਲੇ ਜੋੜ ਕੇ ਬਟੇ 2 ਕਰ ਦਿੰਦੇ ਆ। ਬਿੰਦੂ AB ਅਤੇ CD ਵਿਚਕਾਰ ਦੂਰੀ, ਦੂਰੀ ਹੋ ਗਈ AB ਅਤੇ CD ਦੇ ਵਿਚਕਾਰ C a ਦਾ ਵਰਗ ਹੋ ਗਿਆ ਤੇ D b ਦਾ ਵਰਗ ਹੋ ਗਿਆ, ਇਹਦਾ ਕੀ ਹੋ ਗਿਆ? ਵਰਗਮੂਲ ਹੋ ਗਿਆ। ਬਿੰਦੂ x1 y1 ਤੇ x2 y2 ਨੂੰ ਜੋੜਨ ਵਾਲੇ ਰੇਖਾਖੰਡ ਨੂੰ ਅੰਦਰੂਨੀ ਤੌਰ ਤੇ MN ਵਿੱਚ ਵੰਡਣ ਲਈ ਵਿਭਾਜਨ ਸੂਤਰ ਹੈ। ਇਹ ਹੈਗਾ section formula, m x2 n x1 ਬਟੇ m plus n, m y2 n y1 ਬਟੇ m plus n ਹੈ। X ਧੁਰੇ ਤੋਂ ਬਿੰਦੂ P 4 3 ਦੀ ਦੂਰੀ, X ਧੁਰੇ ਤੋਂ ਬਿੰਦੂ 4 3 ਦੀ ਦੂਰੀ। ਦੇਖੋ, X ਧੁਰੇ ਤੋਂ ਦੂਰੀ y ਵਾਲਾ ਹੁੰਦਾ ਗਾ, y ਵਾਲਾ ਆਪਾਂ ਜੋੜ ਦਾ ਲੈਣਾ ਹੁੰਦਾ ਗਾ, ਤਾਂ ਘਟਾਓ ਦਾ ਤਾਂ ਤੁਸੀਂ 3 ਜੋੜ ਦਾ ਲਿਖੋਗੇ। Y ਧੁਰੇ ਤੋਂ ਬਿੰਦੂ P 4 3, Y ਧੁਰੇ ਤੋਂ ਦੂਰੀ ਕੱਢਣੀ ਹੈ ਤਾਂ X ਵਾਲਾ ਹੋਊਗਾ, ਉਹ ਕਿੰਨਾ ਆ ਗਿਆ ਆਪਣੇ ਕੋਲੇ? 4 ਹੋਊਗਾ।
ਅੱਗੇ x ਧੁਰੇ ਤੇ ਕਿਸੇ ਬਿੰਦੂ y ਦਾ ਨਿਰਦੇਸ਼ ਅੰਕ 0 ਹੋਊਗਾ। ਮੂਲ ਬਿੰਦੂ ਤੋਂ ਇੱਕ ਬਿੰਦੂ, ਮੂਲ ਬਿੰਦੂ ਤੋਂ ਦੂਰੀ ਤੁਹਾਨੂੰ ਦੱਸਿਆਗਾ, ਉਹਨਾਂ ਦਾ ਵਰਗ ਕਰਕੇ ਆਪਾਂ ਜੋੜਨਾ ਹੁੰਦਾਗਾ। ਜੇਕਰ ਬਿੰਦੂ 4 0 ਅਤੇ 0 y ਵਿਚਕਾਰ ਦੂਰੀ 5 ਹੋਵੇ ਤਾਂ y ਦਾ ਮੁੱਲ। ਦੇਖੋ, ਇਹਨਾਂ ਵਿੱਚ ਦੂਰੀ 5 ਹੈਗੀ। ਦੇਖੋ, ਪਹਿਲਾਂ x ਤੇ x ਵਾਲਾ ਘਟਾਓ, ਕਿੰਨਾ ਹੋ ਗਿਆ? 4 ਘਟਾਓ 0, 4 ਦਾ ਵਰਗਮੂਲ 16 ਹੋ ਗਿਆ। Y ਦੇ ਵਿੱਚ y ਵਾਲਾ, y ਘਟਾਓ 0, y ਹੋ ਗਿਆ। Y ਦੀ 2 ਦਾ ਵਰਗ ਕਿੰਨਾ ਹੋ ਗਿਆ ਆਪਣੇ ਕੋਲੇ? 5 ਹੋ ਗਿਆ। ਦੋਵੇਂ ਪਾਸੇ ਵਰਗ ਕਰਾਂਗੇ। ਦੋਵੇਂ ਪਾਸੇ ਵਰਗ ਕਰਨ ਤੇ, ਸਕੁਏਅਰਿੰਗ ਔਨ ਬੋਥ ਸਾਈਡ, ਤਾਂ 16 plus y square equal to ਕਿੰਨਾ? 5 ਦਾ ਸਕੁਏਅਰ 25 ਹੋ ਗਿਆ। ਤਾਂ y square ਹੋ ਗਿਆ 25 ਮਾਈਨਸ 16, y square 9 ਹੋ ਗਿਆ। ਤਾਂ y ਕਿੰਨਾ ਹੋ ਗਿਆ ਆਪਣੇ ਕੋਲੇ? ਪਲੱਸ ਮਾਈਨਸ 3। ਉਹਨੂੰ ਪਲੱਸ ਮਾਈਨਸ 3 ਦਾ ਵਰਗ ਲਿਖਾਂਗੇ, ਇਹਦਾ ਕੈਂਸਲ ਹੋ ਜੂ, y ਦਾ ਮੁੱਲ ਪਲੱਸ ਮਾਈਨਸ 3 ਆ ਗਿਆ। ਇਹ ਸੀ ਅੱਜ ਦੇ ਆਪਣੇ ਜਿਮੈਤੀ ਵਾਲੇ ਚੈਪਟਰ ਦੇ, ਨਿਰਦੇਸ਼ ਅੰਕ ਜਿਮੈਤੀ ਵਾਲੇ ਦੇ MCQ, true false ਔਰ ਫਿਲ ਅਪ। ਤਾਂ ਇਸ ਤਰੀਕੇ ਨਾਲ ਅਗਲੇ ਜੋ ਚੈਪਟਰ ਆਪਣੇ ਰਹਿੰਦੇ ਆ, ਉਹਨਾਂ ਦੀਆਂ ਵੀ ਵੀਡੀਓ ਜਲਦੀ ਹੀ ਤੁਹਾਡੇ ਲਈ ਲੈ ਕੇ ਆ ਰਹੇ ਹਾਂਗੇ। ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ ਕਰ ਦਿਆ ਕਰੋ ਵੀਡੀਓ ਨੂੰ ਔਰ ਵੀਡੀਓ ਪੂਰੀ ਦੇਖਿਆ ਕਰੋ, ਫਿਰ ਹੀ ਤੁਹਾਡੇ ਕੋਲੇ ਇਹ ਕਨਸੈਪਟ ਕਲੀਅਰ ਹੋਣਾਗਾ। ਤਾਂ ਵੇਟ ਕਰੋ ਨੈਕਸਟ ਵੀਡੀਓ ਦੀ। ਧੰਨਵਾਦ।